ਕਹਿ ਤਾਂ ਵੈਸੇ ਕਰਨਲ ਰਹੇ ਨੇ, ਪਰ ਐਗਜ਼ੈਕਟ ਦੋ ਬੰਦੇ ਸੀਗੇ। ਗੱਡੀ ਆਏ, ਉਹਨਾਂ ਨੇ ਅੱਧੀ ਰੋਡ ਤੇ ਲਾਈ, ਅੱਧੀ ਤੋਂ ਜ਼ਿਆਦਾ, ਤੇ ਉਹਨਾਂ ਨੇ ਮੈਗੀ ਆਰਡਰ ਕੀਤੀ। ਮੈਗੀ ਮੇਰਾ ਬੰਦਾ ਲੈ ਕੇ ਗਿਆ। ਉਹਨੇ ਕਿਹਾ ਵੀ ਵੀ ਸਰ, ਗੱਡੀ ਸਾਈਡ ਤੇ ਲਾ ਲਓ, ਵੀ ਵਿੱਚ ਬਹੁਤ ਜ਼ਿਆਦਾ ਲੱਗੀ ਵੀ ਆ। ਉਹ ਕਹਿੰਦੇ ਕੋਈ ਨਹੀਂ, ਅਸੀਂ ਆਪੇ ਦੇਖ ਲਾਂਗੇ, ਮੈਂ ਵੀ ਅਫਸਰ ਹੀ ਹਾਂ। ਤੇ ਮੈਗੀ ਉਹਨਾਂ ਨੇ ਪਿੱਛੇ ਬ- ਡਿੱਗੀ ਤੇ ਰੱਖਤੀ, ਨਾਲ ਗਲਾਸ ਰੱਖ ਲਏ, ਪੈਗ ਲਾਉਣ ਲੱਗ ਗਏ। ਉਹ ਫੇਰ ਜਾ ਕੇ ਉਹਨੇ ਕਿਹਾ ਵੀ ਸਰ, ਵੀ ਪੈਗ ਨਾ ਲਾਓ, ਵੀ ਇੱਥੇ ਅਲਾਊਡ ਨਹੀਂ ਹੈ।
ਗੱਡੀ ਪਿੱਛੇ ਕਰੋ ਕਹਿੰਦੇ, ਗੱਡੀ ਪਿੱਛੇ ਕਰਕੇ ਗਾਲ ਕੱਢ ਕੇ ਕਹਿੰਦੇ ਵੀ ਗੱਡੀ ਪਿੱਛੇ ਕਰੋ, ਤੇ ਉਹਨਾਂ ਨੇ ਕਿਹਾ ਕਿ ਇਦਾਂ ਗਾਲ ਕੱਢਣ ਦੀ ਕੋਈ ਲੋੜ ਨਹੀਂ ਹੈ, you can talk properly also and say we are having Maggi. ਤੇ ਕਹਿੰਦੇ ਕਿ ਜੀ ਤ- ਤੇਰੀ ਅਬਿਊਜ਼ਿਵ ਲੈਂਗੁਏਜ, ਜੋ ਮੈਨੂੰ ਬੋਲਦੇ ਵੀ ਸ਼ਰਮ ਆ ਰਹੀ ਹੈ, ਉਹਨਾਂ ਨੇ ਕਿਹਾ। ਤੇ ਉਹਨਾਂ ਨੇ ਕਿਹਾ, "you Can't abuse like this." ਉਹਨਾਂ ਨੇ ਹਰਜਿੰਦਰ ਢਿੱਲੋਂ ਬੋਲਿਆ ਤੇ ਪਿੱਛੋਂ ਭੋਪਾ ਰਾਏ ਨੇ ਆ ਕੇ ਉਹਨਾਂ ਨੂੰ ਬਾਕਸ ਮਾਰਿਆ।
ਦੂਜੀ ਸਾਈਡ ਤੋਂ ਗੱਡੀਆਂ ਆਈਆਂ ਦੋ ਸਕਾਰਪੀਓ, ਉਹ ਸਿਵਲ ਚ ਆਏ। ਉਹਨਾਂ ਨੇ ਕਿਹਾ ਸਰ, ਗੱਡੀ ਸਾਈਡ ਤੇ ਲਾ ਲਓ। ਇਹਨਾਂ ਦੀ ਤਕਰਾਰਬਾਜੀ, ਬਹਿਸਬਾਜੀ ਹੋਣ ਲੱਗ ਗਈ। ਬਾਈ ਇੰਨੇ ਨੂੰ ਪਹਿਲਾਂ ਉਹਦੇ ਮੁੰਡੇ ਨੇ ਹੱਥ ਚੱਕਿਆ ਕਿਸੇ ਦੇ, ਇੱਕ ਬੰਦੇ ਦੇ, ਬਾ ਉਹਨਾਂ ਦੀ ਹੱਥੋਂ ਪਾਈ ਹੋ ਕੇ ਪੰਜ ਦਸ ਮਿੰਟ ਬਾਅਦ ਉਹ ਸਾਰੇ ਉਹ ਆਪਣਾ ਚਲੇ ਗਏ, ਆਪਣਾ ਚਲੇ ਗਏ।
ਬੋਨਟ ਦੇ ਉੱਪਰ ਗਿਰੇ, ਮੈਗੀ ਖਾ ਰਹੇ ਸੀ, ਇੱਕ ਬੋਤਲ ਪਾਣੀ ਦੀ ਤੇ ਮੈਗੀ ਪਿਆ ਸੀ। ਇੱਕ ਸਾਡੇ ਨੇਬਰ ਹੈਗੇ, ਉਹ ਵੀ ਹੈਗੇ, ਉਹ ਵਿਟਨੈਸ ਹੈਗੇ, ਪ- ਪ- ਰਾਜਿੰਦਰ ਢਾਬਾ ਵਾਲੇ ਵਿਟਨੈਸ ਹੈਗੇ, ਉਹਨਾਂ ਨੇ ਵੀ ਸਾਨੂੰ ਸਟੇਟਮੈਂਟ ਦਿੱਤੀ ਹੈ। ਹੁਣ ਪੁਲਿਸ ਜੋ ਮਰਜ਼ੀ ਸਟੇਟਮੈਂਟ ਚੇਂਜ ਕਰਾ ਲੇ। ਉਸ ਤੋਂ ਬਾਅਦ ਉਹ ਬੋਨਟ ਤੇ ਗਿਰੇ, ਬੋਨਟ ਤੋਂ ਉਹ ਥੱਲੇ ਅਨਕੌਂਸ਼ੀਅਸ ਹੋ ਕੇ ਗਿਰ ਗਏ, ਕਿਉਂਕਿ ਉਹਨਾਂ ਨੂੰ ਬਾਕਸ, ਚਸ਼ਮਾ ਪਾਇਆ ਸੀ, ਬਾਕਸ ਮਾਰਿਆ ਭੋਪਾ ਰਾਏ ਨੇ, ਵੀਡੀਓ ਤੇ ਹੈ, ਉਹ ਉਹ ਥੱਲੇ ਡਿੱਗ ਗਏ। ਮੇਰਾ ਬੇਟਾ ਉਹਨਾਂ ਨੂੰ ਚੱਕ ਰਿਹਾ ਸੀਗਾ, ਉਹਨਾਂ ਨੂੰ ਧੱਕਾ ਮਾਰ ਰਿਹਾ ਸੀਗਾ ਇਹ ਪੁਲਿਸ ਵਾਲਿਆਂ ਨੂੰ, ਤਿੰਨ ਅਫਸਰ ਨੂੰ। ਉਹਨਾਂ ਨੂੰ ਚੱਕਿਆ ਉਸਨੇ, ਉਹ ਬੇਹੋਸ਼ ਹੋਏ ਹੋਏ ਫਾਦਰ ਨੂੰ ਚੱਕ ਕੇ ਗੱਡੀ 'ਚ ਪਾ ਰਿਹਾ ਸੀ। ਉਸ ਨੂੰ ਪਕੜ ਕੇ ਖਿੱਚ ਕੇ ਬਾਲ ਤੋਂ ਸਾਈਡ ਤੇ ਲੈ ਕੇ ਗਏ, ਪੂਰੀ ਵੀਡੀਓ ਅਵੇਲੇਬਲ ਹੈ। ਉਸ ਨੂੰ ਡੰਡੇ, ਪਿੱਛੋਂ ਦੀ ਅੱਠ ਬੰਦੇ ਹੋਰ ਆਏ, ਡੰਡੇ ਲੈ ਲੈ ਕੇ ਉਸ ਬੱਚੇ ਨੂੰ ਮਾਰਿਆ ਗਿਆ, ਉਸ ਦਾ ਸਿਰ ਪਕੜ ਕੇ ਬੋਨਟ ਤੇ ਮਾਰਿਆ ਗਿਆ।
ਸੋ ਜਿਹੜਾ ਇਹ ਇਨਸੀਡੈਂਟ ਹੋਇਆ, ਉਹ ਬੜਾ ਮਾੜਾ ਇਨਸੀਡੈਂਟ ਹੈ, ਨਹੀਂ ਹੋਣਾ ਚਾਹੀਦਾ ਸੀ, ਜਿਹੜਾ ਤੇਰਾਂ ਤੇ ਚੌਦਾਂ ਦੀ ਰਾਤ ਨੂੰ ਹੋਇਆ, ਜਿਹਦੇ ਵਿੱਚ ਇੱਕ ਕਰਨਲ ਸਾਹਿਬ ਨਾਲ ਪੁਲਿਸ ਮੁਲਾਜ਼ਮਾਂ ਦੀ ਕੋਈ ਝੜਪ ਹੋਈ ਹੈ। ਸੋ ਉਦੋਂ ਅਸੀਂ ਡੀਪਲੀ ਰਿਗਰੈਟ ਕਰਦੇ ਹਾਂ।
ਔਰ ਪੁਲਿਸ ਵਾਲਿਆਂ ਦੇ ਡੰਡੇ ਦਿਖ ਰਹੇ ਜਿੱਥੇ ਕ- ਬ- ਬ- ਰਾਜਿੰਦਰ ਢਾਬਾ ਤੇ ਕਹਿੰਦੇ ਦਰਵਾ- ਲਾਈਟਾਂ ਬੰਦ ਕਰ ਦੋ, ਪ- ਡੰਡੇ ਮਾਰ ਮਾਰ ਕੇ ਕਿਹਾ ਸਾਰੇ ਭੱਜ ਜਾਓ। ਜਿਹੜੇ ਉੱਥੇ ਪੱਤਰਕਾਰ ਇੱਕ ਆਇਆ ਹੋਇਆ ਸੀ, ਉਸ ਨੂੰ ਥੱਪੜ ਮਾਰ ਕੇ ਉਸਦਾ ਮੋਬਾਈਲ ਖਿੱਚ ਲਿੱਤਾ ਗਿਆ। ਉਹ ਵੀ ਉਸ ਨੇ ਐਫ ਆਈ ਆਰ ਕਰਾਈ ਹੋਈ ਹੈ ਮਾਡਲ ਟਾਊਨ ਤੇ।
ਜਿਹੜਾ ਕਿ ਇਹ ਇੰਡੀਅਨ ਆਰਮੀ ਦੇ ਆਫੀਸਰ ਨੇ ਕਰਨਲ ਸਾਹਿਬ, ਉਹਨਾਂ ਦੇ ਨਾਲ ਜਿਹੜਾ ਇਨਸੀਡੈਂਟ ਹੋਇਆ, ਉਹਦੇ ਵਿੱਚ ਡਿਸਪਲਿਨਰੀ ਐਕਸ਼ਨ ਲੈਂਦੇ ਹੋਏ ਮੇਰੇ ਵੱਲੋਂ ਬਾਰਾਂ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਕਰਨ ਜੀ।
ਕਰਨ ਜੀ, ਕੀ ਗੱਲ ਹੋਈ ਸੀ ਉਸ ਰਾਤ ਨੂੰ, ਦੱਸੋਗੇ ਸਾਰੀ ਗੱਲ ਕੀ ਹੋਈ?
ਉਹ ਉਹਦੇ ਨਾਲ ਵੀਰੇ ਗੱਡੀ ਤੇ ਆਏ ਸਿਵਿਕ ਤੇ, ਪਤਾ ਨਹੀਂ ਕਹਿ ਤਾਂ ਵੈਸੇ ਕਰਨਲ ਰਹੇ ਨੇ, ਪਰ ਐਗਜ਼ੈਕਟ ਦੋ ਬੰਦੇ ਸੀਗੇ।
ਕੌਣ ਸੀ? ਜੀ।
ਗੱਡੀ ਆਏ, ਉਹਨਾਂ ਨੇ ਅੱਧੀ ਰੋਡ ਤੇ ਲਾਈ, ਅੱਧੀ ਤੋਂ ਜ਼ਿਆਦਾ, ਤੇ ਉਹਨਾਂ ਨੇ ਮੈਗੀ ਆਰਡਰ ਕੀਤੀ।
ਹੂੰ ਹੂੰ
ਮੈਗੀ ਮੇਰਾ ਬੰਦਾ ਲੈ ਕੇ ਗਿਆ, ਉਹਨੇ ਕਿਹਾ ਵੀ ਵੀ ਸਰ ਗੱਡੀ ਸਾਈਡ ਤੇ ਲਾ ਲਓ ਵੀ ਵਿੱਚ ਬਹੁਤ ਜ਼ਿਆਦਾ ਲੱਗੀ ਵੀ ਆ। ਉਹ ਕਹਿੰਦੇ ਕੋਈ ਨਹੀਂ, ਅਸੀਂ ਆਪੇ ਦੇਖ ਲਾਂਗੇ, ਮੈਂ ਵੀ ਅਫਸਰ ਹੀ ਹਾਂ।
ਹੂੰ
ਤੇ ਮੈਗੀ ਉਹਨਾਂ ਨੇ ਪਿੱਛੇ ਬ- ਡਿੱਗੀ ਤੇ ਰੱਖਤੀ, ਨਾਲ ਗਲਾਸ ਰੱਖ ਲਏ, ਪੈਗ ਲਾਉਣ ਲੱਗ ਗਏ। ਉਹ ਫੇਰ ਜਾ ਕੇ ਉਹਨੇ ਕਿਹਾ ਵੀ ਸਰ ਵੀ ਪੈਗ ਨਾ ਲਾਓ, ਵੀ ਇੱਥੇ ਲਾਊਡ ਨਹੀਂ ਹੈ।
ਜੀ।
ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਜਦ ਮੈਂ ਤੈਨੂੰ ਕਹਿ ਤਾ ਵੀ ਮੈਂ ਆਪੇ ਦੇਖ ਲਾਂਗਾ। ਤੇ ਇੰਨੇ ਨੂੰ ਪੰਜ ਦਸ ਮਿੰਟ ਬਾਅਦ ਦੂਜੀ ਸਾਈਡ ਤੋਂ ਗੱਡੀਆਂ ਆਈਆਂ ਦੋ ਸਕਾਰਪੀਓ, ਸਿਵਲ 'ਚ ਸੀਗੇ ਸਾਰੇ ਉਹ, ਪਤਾ ਨਹੀਂ ਹੁਣ ਮੁਲਾਜ਼ਮ ਸੀਗੇ ਕੌਣ ਸੀਗੇ। ਉਹ ਸਿਵਲ 'ਚ ਆਏ, ਉਹਨਾਂ ਨੇ ਕਿਹਾ ਸਰ ਗੱਡੀ ਸਾਈਡ ਤੇ ਲਾ ਲਓ। ਇਹਨਾਂ ਦੀ ਤਕਰਾਰਬਾਜ਼ੀ ਬਹਿਸਬਾਜ਼ੀ ਹੋਣ ਲੱਗ ਗਈ। ਬਾਈ ਇੰਨੇ ਨੂੰ ਪਹਿਲਾਂ ਉਹਦੇ ਮੁੰਡੇ ਨੇ ਹੱਥ ਚੱਕਿਆ ਕਿਸੇ ਦੇ ਇੱਕ ਬੰਦੇ ਦੇ, ਬਾ ਉਹਨਾਂ ਦੀ ਹੱਥੋਂ ਪਾਈ ਹੋ ਕੇ ਪੰਜ ਦਸ ਮਿੰਟ ਬਾਅਦ ਉਹ ਸਾਰੇ ਉਹ ਆਪਣਾ ਚਲੇ ਗਏ, ਆਪਣਾ ਚਲੇ ਗਏ।
ਮਤਲਬ ਜਿਹੜਾ ਬੰਦਾ ਦਾਰੂ ਪੀ ਰਿਹਾ ਸੀ, ਆਪਣੇ ਆਪ ਨੂੰ ਕਰਨਲ ਕਹਿ ਰਿਹਾ ਸੀ, ਉਹਨੇ ਪਹਿਲਾਂ ਮੁੰਡਿਆਂ ਦੇ ਹੱਥ ਚੱਕਿਆ, ਉਹਦੇ ਮੁੰਡਿਆਂ ਨੇ ਉਹ ਬੰਦਿਆਂ ਦੇ ਹੱਥ ਚੱਕਿਆ।
ਉਹਦੇ ਮੁੰਡੇ ਨੇ। ਹਾਂਜੀ ਹਾਂਜੀ ਹਾਂਜੀ।
ਕੋਈ ਵਰਦੀ ਵਰਦੀ ਵਾਲੇ ਤਾਂ ਨਹੀਂ ਸੀ ਕੋਈ?
ਨਹੀਂ ਨਹੀਂ, ਕੋਈ ਨਹੀਂ ਸੀ, ਸਾਰੇ ਸਿਵਲ 'ਚ ਸੀਗੇ।
ਸਿਵਲ ਦੇ ਵਿੱਚ ਹੀ ਸੀ।
ਹਾਂਜੀ।
ਜਦ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਸਰ ਸਾਢੇ ਬਾਰਾਂ ਇੱਕ ਵਜੇ ਦੀ ਗੱਲ ਹੈ।
ਤੁਸੀਂ ਮੌਕੇ ਤੇ ਉਰੇ ਸੀ ਉਸ ਦਿਨ?
ਹਾਂਜੀ।
ਗੱਡੀ ਬਿਲਕੁਲ ਸਹੀ ਲੱਗੀ ਹੋਈ ਸੀ।
ਸਹੀ ਲੱਗੀ ਹੋਈ ਸੀ ਗੱਡੀ।
ਤੇ ਗੱਡੀ ਪਿੱਛੇ ਕਰੋ ਕਹਿੰਦੇ, ਗੱਡੀ ਪਿੱਛੇ ਕਰਕੇ ਗਾਲ ਕੱਢ ਕੇ ਕਹਿੰਦੇ ਵੀ ਗੱਡੀ ਪਿੱਛੇ ਕਰੋ, ਤੇ ਉਹਨਾਂ ਨੇ ਕਿਹਾ ਕਿ ਇਦਾਂ ਗਾਲ ਕੱਢਣ ਦੀ ਕੋਈ ਲੋੜ ਨਹੀਂ ਹੈ, you can talk properly also and say we are having Maggi. ਤੇ ਕਹਿੰਦੇ ਕਿ ਜੀ ਤੇਰੀ ਅਬਿਊਜ਼ਿਵ ਲੈਂਗੁਏਜ ਜੋ ਮੈਨੂੰ ਬੋਲਦੇ ਵੀ ਸ਼ਰਮ ਆ ਰਹੀ ਹੈ, ਉਹਨਾਂ ਨੇ ਕਿਹਾ। ਤੇ ਉਹਨਾਂ ਨੇ ਕਿਹਾ, "You Can't abuse like this." ਉਹਨਾਂ ਨੇ ਹਰਜਿੰਦਰ ਢਿੱਲੋਂ ਬੋਲਿਆ ਤੇ ਪਿੱਛੋਂ ਭੋਪਾ ਰਾਏ ਨੇ ਆ ਕੇ ਉਹਨਾਂ ਨੂੰ ਬਾਕਸ ਮਾਰਿਆ, ਜਿਸ ਦੀ ਵੀਡੀਓ ਹੈਗੀ ਹੈ, ਡੀਐਸਆਰ ਅਸੀਂ ਪੁਲਿਸ ਵਾਲਿਆਂ ਨੂੰ ਦਿੱਤੀ ਹੈ। ਉਹਨਾਂ ਨੂੰ ਜਦੋਂ ਬਾਕਸ ਮਾਰਿਆ, ਉਹ ਬੋਨਟ ਦੇ ਉੱਪਰ ਗਿਰੇ। ਮੈਗੀ ਖਾ ਰਹੇ ਸੀ, ਇੱਕ ਬੋਤਲ ਪਾਣੀ ਦੀ ਤੇ ਮੈਗੀ ਪਿਆ ਸੀ। ਇੱਕ ਸਾਡੇ ਨੇਬਰ ਹੈਗੇ, ਉਹ ਵੀ ਹੈਗੇ, ਉਹ ਵਿਟਨੈਸ ਹੈਗੇ, ਪ- ਪ- ਰਾਜਿੰਦਰ ਟਾਵਾ ਵਾਲੇ ਵਿਟਨੈਸ ਹੈਗੇ, ਉਹਨਾਂ ਨੇ ਵੀ ਸਾਨੂੰ ਸਟੇਟਮੈਂਟ ਦਿੱਤੀ ਹੈ। ਹੁਣ ਪੁਲਿਸ ਜੋ ਮਰਜ਼ੀ ਸਟੇਟਮੈਂਟ ਚੇਂਜ ਕਰਾ ਲੇ। ਉਸ ਤੋਂ ਬਾਅਦ ਉਹ ਬੋਨਟ ਤੇ ਗਿਰੇ, ਬੋਨਟ ਤੋਂ ਉਹ ਥੱਲੇ ਅਨਕੌਂਸ਼ੀਅਸ ਹੋ ਕੇ ਗਿਰ ਗਏ, ਕਿਉਂਕਿ ਉਹਨਾਂ ਨੂੰ ਬਾਕਸ, ਚਸ਼ਮਾ ਪਾਇਆ ਸੀ, ਬਾਕਸ ਮਾਰਿਆ ਭੋਪਾ ਰਾਏ ਨੇ, ਵੀਡੀਓ ਤੇ ਹੈ, ਉਹ ਉਹ ਥੱਲੇ ਡਿੱਗ ਗਏ, ਉਹਨਾਂ ਦਾ ਬਾਂਹ ਫ੍ਰੈਕਚਰ ਹੋਇਆ। ਮੇਰਾ ਬੇਟਾ ਉਹਨਾਂ ਨੂੰ ਚੱਕ ਰਿਹਾ ਸੀਗਾ, ਉਹਨਾਂ ਨੂੰ ਧੱਕਾ ਮਾਰ ਰਿਹਾ ਸੀਗਾ ਇਹ ਪੁਲਿਸ ਵਾਲਿਆਂ ਨੂੰ, ਤਿੰਨ ਅਫਸਰ ਨੂੰ। ਉਹਨਾਂ ਨੂੰ ਚੱਕਿਆ ਉਸਨੇ, ਉਹ ਬੇਹੋਸ਼ ਹੋਏ ਹੋਏ ਫਾਦਰ ਨੂੰ ਚੱਕ ਕੇ ਗੱਡੀ 'ਚ ਪਾ ਰਿਹਾ ਸੀ। ਉਸ ਨੂੰ ਪਕੜ ਕੇ ਖਿੱਚ ਕੇ ਬਾਲ ਤੋਂ ਸਾਈਡ ਤੇ ਲੈ ਕੇ ਗਏ, ਪੂਰੀ ਵੀਡੀਓ ਅਵੇਲੇਬਲ ਹੈ। ਉਸ ਨੂੰ ਡੰਡੇ ਪਿੱਛੋਂ ਦੀ ਅੱਠ ਬੰਦੇ ਹੋਰ ਆਏ, ਡੰਡੇ ਲੈ ਲੈ ਕੇ ਉਸ ਬੱਚੇ ਨੂੰ ਮਾਰਿਆ ਗਿਆ, ਉਸ ਦਾ ਸਿਰ ਪਕੜ ਕੇ ਬੋਨਟ ਤੇ ਮਾਰਿਆ ਗਿਆ। ਉਹ ਬੱਚਾ ਬਾਈ ਸਾਲ ਦਾ ਫਿਰ ਵੀ ਦੌੜ ਦੌੜ ਕੇ ਆਪਣੇ ਪਿਓ ਨੂੰ ਚੱਕ ਰਿਹਾ ਸੀ। When he was picking up his father, ਉਹਨਾਂ ਨੂੰ ਗੱਡੀ 'ਚ ਬਿਠਾਇਆ ਉਸਨੇ। ਹੋਰ ਫਿਰ ਹਰਜਿੰਦਰ ਤੇ ਭੋਪਾ ਰਾਏ ਨੇ ਬੇਟੇ ਨੂੰ ਦੂਸਰੇ ਪਾਸੇ ਲੈ ਜਾ ਕੇ ਕੁੱਟਿਆ, ਹੋਰ ਗੱਡੀ ਦਾ ਦਰਵਾਜ਼ੇ ਤੋਂ ਮੁੱਕੇ ਮਾਰਦੇ ਹੋਏ, ਫੋਟੋ ਹੈ, ਬੇਹੋਸ਼ ਪਿਆ ਹੋਇਆ ਮੇਰੇ ਹਸਬੰਡ ਗੱਡੀ 'ਚ, ਉਹਨਾਂ ਨੂੰ ਮੁੱਕੇ ਮਾਰੀ ਜਾ ਰਿਹਾ ਹੈ। ਉਸ ਤੋਂ ਬਾਅਦ ਉਹਦਾ ਦਰਵਾਜ਼ਾ ਖੋਲਿਆ, ਦਰਵਾਜ਼ਾ ਖੋਲ ਕੇ ਬੇਹੋਸ਼ ਹਸਬੰਡ ਨੂੰ ਥੱਲੇ ਗਿਰਿਆ, ਉਸਦੇ ਬਾਲ ਖਿੱਚ ਕੇ ਉਹਨੂੰ ਕਹਿੰਦਾ, ਤੇਰੀ ਮੈਂ ਅਫਸਰੀ ਕੱਢਾਂਗਾ। ਥੱਲੇ ਗਿਰੇ ਹੋਏ ਬੇਹੋਸ਼ ਬੰਦੇ ਨੂੰ ਲੱਤਾਂ ਨਾਲ ਮਾਰ ਰਿਹਾ, ਜੁੱਤੇ ਮਾਰ ਰਿਹਾ ਉਸਦੇ ਖਿੱਚ ਕੇ। ਫਿਰ ਮੇਰਾ ਬੇਟਾ ਆਇਆ, ਉਹਨਾਂ ਨੂੰ ਪਕੜ ਕੇ ਬਚਾ ਕੇ ਫਿਰ ਸਾਈਡ ਤੇ ਕੀਤਾ।
ਫਿਰ ਉਹ ਮੇਰੇ ਬੇਟੇ ਨੂੰ ਮਾਰਨ ਲੱਗੇ। ਮੇਰੇ ਹਸਬੰਡ ਦਾ ਹੱਥ ਟੁੱਟ ਚੁੱਕਿਆ ਸੀਗਾ, ਉਹ ਬਹੁਤ ਮੁਸ਼ਕਿਲ ਨਾਲ ਉੱਠ ਕੇ ਬੱਚੇ ਨੂੰ ਦੇਖਦੇ ਹੋਏ ਬਚਾਉਣ ਗਏ। ਫਿਰ ਉਹ ਡਿੱਗ ਗਏ। ਫਿਰ ਇਹਨਾਂ ਨੇ ਫਿਰ ਡੰਡੇ ਲੈ ਕੇ ਉਹਨਾਂ ਨੂੰ ਵੀ ਮਾਰਿਆ, ਫਿਰ ਗੱਡੀ ਤੋਂ ਖਿੱਚਿਆ ਉਹਨਾਂ ਨੂੰ, ਧਰੀਕਿਆ ਕੱਪੜੇ ਪਕੜ ਕੇ ਬੇਹੋਸ਼ ਬੰਦੇ ਨੂੰ। ਉਹ ਬਰੂਟਲ ਵੀਡੀਓ ਮੈਂ ਤੁਹਾਨੂੰ ਹੁਣੇ ਦੇਣੀ ਆ। ਇਹ ਜੇ ਸਰਕਾਰੀ ਮੁਲਾਜ਼ਮ ਹੈ ਕਿ ਇਸ ਕਰਕੇ ਕਿ ਇਹ ਸਾਨੂੰ ਦਾਦਾਗਿਰੀ ਡਾਟਾ ਇਦਾਂ ਦਾ। ਅੱਜ ਮੈਂ ਮਤਲਬ ਤਿੰਨ ਦਿਨ ਹੋ, ਰਾਤੀ ਬਾਰਾਂ ਵਜੇ ਤੋਂ ਮੈਂ ਉਹਨਾਂ ਨਾਲ ਲੱਗੀ ਹੋਈ ਹਾਂ। ਪੁਲਿਸ ਸਾਨੂੰ ਬੇਰ ਗੁੰਮਰਾਹ ਕਰੀ ਜਾ ਰਹੀ ਹੈ। ਸਾਨੂੰ ਕਦੇ ਕਹਿੰਦੀ ਹੈ ਇੱਧਰ ਆ ਜਾਓ, ਇਹ ਡਾਕੂਮੈਂਟ ਦੇ ਦਿਓ, ਇਹ ਡਾਕੂਮੈਂਟ ਦੇ ਦਿਓ। ਸਰਕਾਰ ਨੇ ਕੀ ਕੀਤਾ ਉਹਨਾਂ ਨੂੰ ਬਚਾਉਣ ਲਈ? ਉਹ ਤਿੰਨ, ਕਿਉਂਕਿ ਉਹਨਾਂ ਨੂੰ ਅਵਾਰਡ ਸਵੇਰੇ ਸਾਨੂੰ ਅੱਜ ਪੁਲਿਸ ਨੇ ਆਪੇ ਕਿਹਾ ਕਿ ਅਸੀਂ ਸਾਡੀ ਬਦਨਾਮੀ ਹੋ ਜਾਏਗੀ ਅਗਰ ਅਸੀਂ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ, ਤੁਸੀਂ ਕੰਪਰੋਮਾਈਜ਼ ਕਰ ਲਓ। ਕਿਉਂ? ਕਿਉਂਕਿ ਇਹਨਾਂ ਨੂੰ ਅਸੀਂ ਸਵੇਰੇ ਇੱਕ ਕੋਈ ਐਨਕਾਊਂਟਰ ਕੇਸ ਤੇ ਅੱਜ ਉਹਨਾਂ ਨੂੰ ਉਹ ਦਿੱਤੀ ਸੀਗੀ, ਪ੍ਰਮੋਸ਼ਨ ਦੇਣ ਦੇ ਵਾਅਦੇ ਕੀਤੇ ਸੀ। ਅੱਜ ਸਾਡੀ ਬਦਨਾਮੀ ਹੋ ਜਾਏਗੀ, ਇਸ ਕਰਕੇ ਤੁਸੀਂ ਕੰਪਰੋਮਾਈਜ਼ ਕਰ ਲਓ। I said that ਤੁਸੀਂ ਵੀਡੀਓ ਦੇਖੋ ਔਰ ਅਟੈਂਪਟ ਟੂ ਮਰਡਰ the case ਲੱਗਣਾ ਚਾਹੀਦਾ, ਜਿਸ ਤਰੀਕੇ ਨੇ ਉਹਨਾਂ ਨੇ ਮੇਰੇ ਬੱਚੇ ਨੂੰ ਤੇ ਮੇਰੇ ਹਸਬੰਡ ਨੂੰ ਮਾਰਿਆ। ਔਰ ਮੈਂ ਐਜ਼ ਅ ਲੇਡੀ ਰਾਤੀ ਇੱਕ ਵਜੇ ਤੱਕ ਪੁਲਿਸ ਸਟੇਸ਼ਨ ਦੇ ਚੱਕਰ ਕੱਟ ਰਹੀ ਹਾਂ। ਮੈਨੂੰ ਬੇਗੁਮਰਾਹ ਕਰਦੇ, ਕਦੇ ਇੱਧਰ ਜਾ, ਉੱਧਰ ਆ, ਦਸ ਮਿੰਟ ਤੇ। ਹੁਣ ਅੱਜ ਸਵੇਰੇ ਮੈਨੂੰ ਬੁਲਾਇਆ ਦਸ ਵਜੇ ਐਫ ਆਈ ਆਰ ਦੇਣਗੇ। ਹੋਰ ਸਾਰੇ ਬੰਦੇ ਇਹਨਾਂ ਨੂੰ ਬੁਲਾ ਕੇ ਪੁਲਿਸ ਸਟੇਸ਼ਨ ਤੇ ਬਾਹਰ ਕਹਿੰਦੇ ਜੀ ਪੈਰ ਫੜ ਕੇ ਮਾਫੀ ਮੰਗ ਲਓ ਤੇ ਕੇਸ ਰਫਾ ਦਫਾ ਕਰ ਦੋ, ਤੁਸੀਂ ਵੀ ਪਟਿਆਲੇ ਹੀ ਰਹਿਣਾ, ਨਹੀਂ ਤੇ ਆ ਵੀ ਪਟਿਆਲੇ ਹੀ ਹੈ, ਤੁਹਾਨੂੰ ਵੀ ਔਖਾ ਹੋ ਜਾਏਗਾ ਰਹਿਣਾ। ਐਸਪੀ ਸਾਹਿਬ ਨੂੰ ਫੋਨ ਕਰਦੀ ਹਾਂ, ਐਸਪੀ ਸਾਹਿਬ ਕਹਿੰਦੇ ਜੀ ਹਾਂਜੀ ਹਾਂਜੀ ਕਰ ਰਹੇ ਹਾਂ। ਹੁਣ ਕਹਿੰਦੇ ਕਿ ਜੀ ਉਹਨਾਂ ਦੇ ਬੇਟੇ ਨੇ ਬਾਕਸਿੰਗ ਮਾਰੀ ਪਹਿਲੇ। ਤੁਸੀਂ ਵੀਡੀਓ ਵਿੱਚ ਦੇਖੋ, ਡੀਐਸਆਰ ਪੁਲਿਸ ਵਾਲੇ ਕੋਲੇ, ਪੁਲਿਸ ਵਾਲਿਆਂ ਨੂੰ ਬੋਲੋ ਡੀਐਸਆਰ ਦਿਖਾਣ, ਵੀਡੀਓ ਦਿਖਾਣ। ਬਾਰਾਂ ਵੱਜ ਕੇ ਸਤਾਈ ਮਿੰਟ ਉੱਤੇ ਇਹਨਾਂ ਨੇ ਉਤਰ ਕੇ ਇੱਕ ਬੰਦਾ ਗੱਲ ਕਰ ਰਿਹਾ। ਮੇਰੇ ਹਸਬੰਡ ਨੇ ਉਹਨਾਂ ਨੂੰ I card ਦਿਖਾਇਆ ਆਪਣਾ ਕਿ ਮੈਂ ਗਵਰਨਮੈਂਟ EMPLOYEE ਹਾਂ, ਮਗਰ ਉਹਨਾਂ ਨੇ ਕੀ ਕੀਤਾ? ਪਿੱਛੋਂ ਵੀ ਆ ਕੇ ਬਾਕਸ ਮਾਰ ਕੇ ਗਿਰ ਗਿਆ ਉਹ ਬੇਟਾ। ਜਦੋਂ ਆਪਣੇ ਆਪ ਨੂੰ ਬਾਰਾਂ ਬੰਦੇ ਮਾਰ ਰਹੇ ਤੇ ਆਪਣੇ ਆਪ ਨੂੰ ਬਚਾਏ ਵੀ ਨਾ। ਔਰ ਪੁਲਿਸ ਵਾਲਿਆਂ ਦੇ ਡੰਡੇ ਦਿਖ ਰਹੇ ਜਿੱਥੇ ਰਜਿੰਦਰ ਢਾਬਾ ਤੇ ਕਹਿੰਦੇ ਲਾਈਟਾਂ ਬੰਦ ਕਰ ਦੋ, ਡੰਡੇ ਮਾਰ ਮਾਰ ਕੇ ਕਿਹਾ ਸਾਰੇ ਭੱਜ ਜਾਓ। ਜਿਹੜੇ ਉੱਥੇ ਪੱਤਰਕਾਰ ਇੱਕ ਆਇਆ ਹੋਇਆ ਸੀ, ਉਸ ਨੂੰ ਥੱਪੜ ਮਾਰ ਕੇ ਉਸਦਾ ਮੋਬਾਈਲ ਖਿੱਚ ਲਿੱਤਾ ਗਿਆ। ਉਹ ਵੀ ਉਸਨੇ ਨੇ ਐਫ ਆਈ ਆਰ ਕਰਾਈ ਹੋਈ ਹੈ ਮਾਡਲ ਟਾਊਨ ਤੇ।
ਇਹ ਇੱਕ ਇਨਸੀਡੈਂਟ ਰਜਿੰਦਰਾ ਹਸਪੀਟਲ ਦੇ ਬਾਹਰ ਹੋਇਆ ਸੀਗਾ ਤੇਰਾਂ ਤੇ ਚੌਦਾਂ ਦੀ ਰਾਤ ਦਾ। ਉਹਦੇ ਬਾਰੇ ਇਹ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ। ਸੋ ਮੈਂ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਬੜੀਆਂ ਕੈਟੇਗੋਰੀਕਲੀ ਕਲੀਅਰ ਕਰਨੀਆਂ ਚਾਹੁੰਦਾ, ਦੱਸਣਾ ਚਾਹੁੰਦਾ। ਸਾਡਾ Punjab police as an organisation, ਸਾਡਾ ਬਹੁਤ ਰਿਸਪੈਕਟ ਹੈ ਇੰਡੀਅਨ ਆਰਮੀ ਲਈ। ਅਸੀਂ ਉਹਨਾਂ ਨੂੰ ਬਹੁਤ ਹਾਈ ਰਿਗਾਰਡ 'ਚ ਰੱਖਦੇ ਹਾਂ as an Indian, as a citizen of this country, ਤੇ ਜਿਹੜਾ ਪੰਜਾਬ ਪੁਲਿਸ ਦੇ ਮੈਂਬਰ ਹੋਣ ਦੇ ਨਾਤੇ I can say for the entire Punjab Police ਕਿ ਸਾਡੇ ਲਈ ਜਿਹੜੀ ਇੰਡੀਅਨ ਆਰਮੀ ਆ, ਉਹ ਬਹੁਤ ਸਨਮਾਨਿਤ ਹੈ।
ਤੇ ਉਹਨਾਂ ਦੇ ਜਿਹੜੇ ਐਕਟੀਵਿਟੀਜ਼ ਨੇ, ਜਿਹੜੇ ਉਹ ਕੰਮ ਕਰਦੇ ਨੇ, ਜਿਹੜੇ ਬਾਰਡਰ ਤੇ ਸ਼ਹਾਦਤਾਂ ਨੇ ਇੰਡੀਆ ਵਾਸਤੇ, ਦੇਸ਼ ਵਾਸਤੇ, ਉਹ ਸਾਰਿਆਂ ਲਈ ਸਮਾਨ ਨੇ। ਸੋ ਜਿਹੜਾ ਇਹ ਇਨਸੀਡੈਂਟ ਹੋਇਆ, ਉਹ ਬੜਾ ਮਾੜਾ ਇਨਸੀਡੈਂਟ ਹੈ, ਨਹੀਂ ਹੋਣਾ ਚਾਹੀਦਾ ਸੀ, ਜਿਹੜਾ ਤੇਰਾਂ ਤੇ ਚੌਦਾਂ ਦੀ ਰਾਤ ਨੂੰ ਹੋਇਆ, ਜਿਹਦੇ ਵਿੱਚ ਇੱਕ ਕਰਨਲ ਸਾਹਿਬ ਨਾਲ ਪੁਲਿਸ ਮੁਲਾਜ਼ਮਾਂ ਦੀ ਕੋਈ ਝੜਪ ਹੋਈ ਹੈ। ਸੋ ਉਦੋਂ ਅਸੀਂ ਡੀਪਲੀ ਰਿਗਰੈਟ ਕਰਦੇ ਹਾਂ, ਉਹਦੇ ਵਾਸਤੇ ਅਸੀਂ ਮਾਫੀ ਵੀ ਮੰਗਦੇ ਹਾਂ ਕਿ ਜਿਹੜੀ ਇਹ ਇਨਸੀਡੈਂਟ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ। ਸੋ ਜਿਹੜਾ ਇੰਡੀਅਨ ਆਰਮੀ ਜਿਹੜੀ ਸਾਡੇ ਪਟਿਆਲਾ ਯੂਨਿਟ ਹੈ, ਉਹਨਾਂ ਨਾਲ ਸਾਡੇ ਬੜੇ ਵਧੀਆ ਰਿਲੇਸ਼ਨ ਰਹੇ ਨੇ ਹੁਣ ਤੱਕ। ਕਦੀ ਵੀ ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ, ਨਾ ਹੀ ਅੱਗੇ ਇਹੋ ਜਿਹਾ ਕੋਈ ਇਨਸੀਡੈਂਟ ਹੋਣ ਦਿੱਤਾ ਜਾਊਗਾ। ਬਟ ਫਿਰ ਵੀ ਜਿਹੜਾ ਇਨਸੀਡੈਂਟ ਇਹ ਹੋਇਆ ਕਰਨਲ ਸਾਹਿਬ ਦੇ ਨਾਲ, ਉਹਦੇ ਵਿੱਚ ਸਾਡੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ, ਐਫ ਆਈ ਆਰ ਨੰਬਰ ਪੈਂਹਠ ਸਿਵਲ ਲਾਈਨ ਥਾਣੇ ਦੀ। ਇਨ ਐਡੀਸ਼ਨ, ਜਿਹੜਾ ਕਿ ਇੰਡੀਅਨ ਆਰਮੀ ਦੇ ਆਫੀਸਰ ਨੇ ਕਰਨਲ ਸਾਹਿਬ, ਉਹਨਾਂ ਦੇ ਨਾਲ ਜਿਹੜਾ ਇਨਸੀਡੈਂਟ ਹੋਇਆ, ਉਹਦੇ ਵਿੱਚ ਡਿਸਪਲਿਨਰੀ ਐਕਸ਼ਨ ਲੈਂਦੇ ਹੋਏ ਮੇਰੇ ਵੱਲੋਂ ਬਾਰਾਂ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਗਈ ਹੈ, ਜਿਹੜੀ ਕਿ ਇਨਕੁਆਇਰੀ ਆਲਦੋ ਜਿਹੜਾ ਪੀ ਪੀ ਆਰ ਹੈ, ਉਹਦੇ ਵਿੱਚ ਇੱਕ ਸੌ ਅੱਸੀ ਦਿਨ ਦੀ ਪ੍ਰੋਵੀਜ਼ਨ ਹੈ ਕਿ ਛੇ ਮਹੀਨੇ ਦੇ ਵਿੱਚ ਅਸੀਂ ਡਿਪਾਰਟਮੈਂਟਲ ਇਨਕੁਆਇਰੀ ਕੰਪਲੀਟ ਕਰਨੀ ਹੁੰਦੀ, ਬਟ ਇਸ ਦੇ ਵਿੱਚ ਕਿਉਂਕਿ ਇਹ ਸੈਂਸਿਟਿਵ ਇਨਸੀਡੈਂਟ ਹੈ, ਸੈਂਸਿਟਿਵ ਇਸ਼ੂ ਹੈ, ਅਸੀਂ ਇਹਨੂੰ ਟਾਈਮ ਬਾਉਂਡ ਕਰਕੇ ਪੰਤਾਲੀ ਡੇਜ਼ ਦੇ ਵਿੱਚ ਵਿੱਚ ਇਹਦੀ ਇਨਕੁਆਇਰੀ ਕੰਪਲੀਟ ਕਰਾਵਾਂਗੇ ਤੇ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਬਿਲਕੁਲ ਫੇਅਰਲੀ ਇਨਵੈਸਟੀਗੇਟ ਕੀਤਾ ਜਾਊਗਾ। ਜਿਹਦਾ ਵੀ ਜੋ ਵੀ ਕਸੂਰ ਨਿਕਲੂਗਾ, ਉਸ ਦੇ ਬੇਸਿਸ ਤੇ ਇਨਵੈਸਟੀਗੇਸ਼ਨ ਕੀਤੀ ਜਾਊਗੀ। ਇਸ ਦੋਨੋਂ ਪਾਰਟੀਆਂ ਦੀ ਇਹਦੇ ਵਿੱਚ ਵਰਜ਼ਨ ਲੈ ਲਈ, ਦੋਨੋਂ ਪਾਰਟੀਆਂ ਨੇ ਆਪਣਾ ਆਪਣਾ ਬਿਆਨ ਦਿੱਤਾ ਹੈ। ਜਿਹੜੇ ਪੁਲਿਸ ਮੁਲਾਜ਼ਮ ਨੇ, ਉਹਨਾਂ ਨੇ ਵੀ ਬਿਆਨ ਦਿੱਤਾ, ਜਿਹੜੇ ਕਰਨਲ ਸਾਹਿਬ ਨੇ, ਉਹਨਾਂ ਨੇ ਵੀ ਬਿਆਨ ਦਿੱਤਾ। ਇਸ ਦੇ ਨਾਲ ਅਸੀਂ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰ ਰਹੇ ਹਾਂ। ਉਹ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰਾ ਕੇ ਜਿਹੜਾ ਉੱਥੇ ਸਾਰਾ ਇਨਸੀਡੈਂਟ ਹੋਇਆ, ਉਹਨੂੰ ਬਿਲਕੁਲ ਸਾਹਮਣੇ ਲਿਆਂਦਾ ਜਾਊਗਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਥੋਰਲੀ ਤੇ ਲੀਗਲੀ ਇਨਵੈਸਟੀਗੇਟ ਕੀਤਾ ਜਾਏਗਾ ਵਿਦਆਊਟ ਐਨੀ ਬਾਇਸ। ਜੋ ਇਹਦੇ ਸਾਹਮਣੇ ਆਊਗਾ, ਇਹਨੂੰ ਲੌਜੀਕਲ ਕਨਕਲੂਜਨ ਤੇ ਆਪਾਂ ਕੇਸ ਨੂੰ ਲੈ ਕੇ ਜਾਵਾਂਗੇ। ਨਾਲ ਦੀ ਨਾਲ ਜਿਹੜੀਆਂ ਡਿਸਪਲਿਨਰੀ ਪ੍ਰੋਸੀਡਿੰਗ ਇਨੀਸ਼ੀਏਟ ਕੀਤੀਆਂ ਗਈਆਂ, ਉਹਨੂੰ ਵੀ ਅਸੀਂ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਸਰ, ਪੁਲਿਸ ਆਫੀਸਰ ਦੇ ਨਾਮ ਵਗੈਰਾ ਜਿਹੜੇ?
ਉਹ ਮੈਂ ਤੁਹਾਡੇ ਨਾਲ ਡਿਟੇਲ ਬਾਅਦ ਚ ਸ਼ੇਅਰ ਕਰ ਦੂੰਗਾ, ਬਾਰਾਂ ਦੇ ਬਾਰਾਂ ਜਿਹੜੇ ਅਸੀਂ ਸਸਪੈਂਡ ਕੀਤੇ ਨੇ ਤੇ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਹੈ।
ਸਰ,
ਸਰ, ਅਸਲ 'ਚ ਕਾਰਨ
ਬਟ
ਕਿਸ ਰੈਂਕ ਸਰ ਕਿਸ ਰੈਂਕ ਤੇ ਹੈਗੇ?
ਕੀ ਸੀ ਲੜਾਈ ਦਾ?
ਬਟ ਇਹ ਮੈਂ ਤੁਹਾਨੂੰ ਬੜਾ ਕੈਟੇਗੋਰੀਕਲੀ ਕਹਿਣਾ ਚਾਹੂੰਗਾ ਦੁਬਾਰਾ ਕਿ ਜਿਹੜਾ ਇਨਸੀਡੈਂਟ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ ਤੇ ਅਸੀਂ ਇਸ ਗੱਲ 'ਚ ਵੀ ਫੀਲ ਦਾ ਰਿਗਰੈਟ ਕਿ ਜਿਹੜਾ ਇਨਸੀਡੈਂਟ ਹੋਇਆ, but at the same time ਇਹਦੇ ਵਿੱਚ ਦੋਵੇਂ ਪਾਸੇ ਕੰਮ ਕਰਨਾ ਬਹੁਤ ਜ਼ਰੂਰੀ ਹੈ ਕਿ ਇਨਵੈਸਟੀਗੇਸ਼ਨ ਵਾਲੇ ਪਾਸੇ ਵੀ ਤੇ ਇਨਡਿਸਪਲਿਨ ਵਾਲੇ ਪਾਸੇ ਵੀ, ਕਿਉਂਕਿ ਜਿਹੜੀ punjab police ਹੈ, ਉਹ ਬੜੀ ਡਿਸਪਲਿਨਡ ਫੋਰਸ ਹੈ ਤੇ ਪਿੱਛੇ ਵੀ ਜੇ ਕੋਈ ਇਹੋ ਜਿਹਾ ਇਨਸੀਡੈਂਟ ਹੋਇਆ ਤੇ ਅਸੀਂ ਬੜਾ ਸਟ੍ਰਿਕਟਲੀ ਉਹਨੂੰ ਲਿਆ।
ਸਰ, ਪੁਲਿਸ ਮੁਲਾਜ਼ਮ ਵੱਲੋਂ ਵੀ ਕੁਝ
ਸੋ ਇਹਦੇ ਵਿੱਚ ਵੀ ਸਾਡੇ ਵੱਲੋਂ ਜਿਹੜੀ ਸਸਪੈਂਸ਼ਨ ਤੇ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹ ਟਾਈਮ ਬਾਉਂਡ ਕਰਕੇ ਉਹਦੇ ਤੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਸਰ, ਕਿਸ ਰੈਂਕ ਤੇ ਨੇ ਜਿਹੜੇ
ਇਹਦੇ 'ਚ ਇੰਸਪੈਕਟਰ ਵੀ ਨੇ, ਏਐਸਆਈ ਵੀ ਨੇ ਤੇ ਹੈੱਡ ਕਾਂਸਟੇਬਲ, ਕਾਂਸਟੇਬਲ ਵੀ।
ਝੜਪ ਦਾ ਕਾਰਨ ਕੀ ਸਰ, ਕੁਛ ਪਤਾ ਲੱਗਿਆ?
ਮੈਂ ਜਿਵੇਂ ਕਿਹਾ ਜੀ, ਐਫ ਆਈ ਆਰ ਦਰਜ ਕੀਤੀ ਗਈ ਹੈ, ਸੋ ਉਹਦੇ ਵਿੱਚ ਇਨਵੈਸਟੀਗੇਟ ਕੀਤਾ ਜਾਊਗਾ ਕਿ ਕਿਵੇਂ ਸਾਰਾ ਕੁਝ ਸ਼ੁਰੂ ਹੋਇਆ ਤੇ ਜੋ ਇਨਸੀਡੈਂਟ ਹੋਇਆ ਉਹ ਕਿਉਂ ਹੋਇਆ ਤੇ ਕੀ ਕਾਰਨ ਬਣੇ ਸੀ, ਕਿਵੇਂ ਇਹ ਸਾਰਾ ਇਸ ਚੀਜ਼ ਤੱਕ ਪਹੁੰਚਿਆ।
ਸਰ, ਅਹ ਜਿਹੜਾ ਇਹ ਸਾਰਾ ਹੋਇਆ ਘਟਨਾ ਸਿਵਲ ਚ ਹੋਇਆ, ਸਿਵਲ ਵਰਦੀ ਚ ਸੀਗੇ, ਇੱਕ ਆਰਮੀ ਵਾਲੇ ਜਾਂ
ਇਹ ਤੇਰਾਂ ਤੇ ਚੌਦਾਂ ਦੀ ਰਾਤ ਨੂੰ ਜਦੋਂ ਇਨਸੀਡੈਂਟ ਹੋਇਆ, ਉਦੋਂ ਜਿਹੜੇ ਕਰਨਲ ਸਾਹਿਬ ਨੇ, ਕਰਨਲ ਬਾਠ, ਉਹ ਵੀ ਸਿਵਲ 'ਚ ਸੀਗੇ ਤੇ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਸੀ ਉਹ ਵੀ ਸਿਵਲ 'ਚ ਸੀਗੇ। ਸੋ ਕੋਈ ਵੀ ਬੰਦਾ ਯੂਨੀਫਾਰਮ 'ਚ ਨਹੀਂ ਸੀ ਉਸ।
ਸਰ, ਕੀ ਉਹ ਡਰਿੰਕ ਕਰ ਰਹੇ ਸਰ, ਜਿਹੜੇ ਆਰਮੀ ਦੇ ਅਫਸਰ?
ਸਰ, ਕੋਈ ਪੁਲਿਸ ਦੇ ਮੁਲਾਜ਼ਮਾਂ ਨੂੰ ਵੀ ਲੱਗੀ ਸੀ ਸੱਟਾਂ ਜੀ?
ਦੇਖੋ, ਜਿਹੜਾ ਸੱਟਾਂ ਲੱਗੀਆਂ ਨੇ ਉਹ ਦਾਖਲ ਹੋਏ ਸੀ, ਸਾਡੇ ਪੁਲਿਸ ਮੁਲਾਜ਼ਮ ਵੀ ਦਾਖਲ ਹੋਏ ਸੀ। ਉਹਨਾਂ ਸੱਟਾਂ ਦੇ ਬੇਸਿਸ ਤੇ ਸਾਨੂੰ ਐਮ ਐਲ ਆਰ ਉਹਨਾਂ ਦੀ ਵੀ ਮਿਲੀ ਹੈ ਤੇ ਜਿਹੜੇ ਆਰਮੀ ਦੇ ਕਰਨਲ ਸਾਹਿਬ ਨੇ ਤੇ ਉਹਨਾਂ ਦਾ ਬੇਟਾ, ਉਹਨਾਂ ਦੀ ਵੀ ਐਮ ਐਲ ਆਰਸ ਮਿਲੀ। ਸੋ ਸਾਰੀਆਂ ਐਮ ਐਲ ਆਰਸ ਔਨ ਰਿਕਾਰਡ ਲਈਆਂ ਗਈਆਂ ਤੇ ਉਹਨੂੰ ਥੋਰਲੀ ਇਨਵੈਸਟੀਗੇਟ ਕੀਤਾ ਜਾਊਗਾ।
ਜੀ ਸਰ, ਤੁਸੀਂ ਸੀਸੀਟੀਵੀ ਵੀ ਜਿਹੜਾ ਉੱਥੋਂ ਕਲੈਕਟ ਕਰ ਰਹੇ ਹੋ ਵੀ ਆ ਦੇਖਦੇ ਹੋ ਸਰ?
ਬਿਲਕੁਲ, ਟੈਕਨੀਕਲ ਐਵੀਡੈਂਸ ਜਿਹੜਾ ਵੀ ਹੋਊਗਾ ਉਹਨੂੰ ਵੀ ਐਗਜ਼ਾਮਿਨ ਕੀਤਾ ਜਾਊਗਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਇੰਡੀਪੈਂਡੈਂਟ ਵਿਟਨੈਸ ਕੋਈ ਦੋਵੇਂ ਪਾਰਟੀਆਂ ਤੋਂ ਇਲਾਵਾ ਜਿਹੜੇ ਕੋਈ ਉੱਥੇ ਬੈਠੇ ਸੀ, ਜਿਨ੍ਹਾਂ ਨੇ ਸਾਰਾ ਇਨਸੀਡੈਂਟ ਦੇਖਿਆ, ਉਹਨਾਂ ਨੂੰ ਵੀ ਨਾਲ ਉਹਦੇ ਵਿੱਚ ਇਨਕੋਰਪੋਰੇਟ ਕੀਤਾ ਜਾਊਗਾ ਤੇ ਦੇਖਿਆ ਜਾਊਗਾ ਕਿ ਇਨਸੀਡੈਂਟ ਕਿਉਂ ਹੋਇਆ, ਕਿਵੇਂ ਹੋਇਆ, ਕੀ ਕੋਈ ਪ੍ਰੋਵੋਕੇਸ਼ਨ ਸੀਗੀ ਜਿਹਦੇ ਕਰਕੇ ਇਨਸੀਡੈਂਟ ਹੋਇਆ ਜਾਂ ਕਿਸ ਕਾਰਨ ਕਰਕੇ ਸਾਰੀ ਜਿਹੜੀ ਚੀਜ਼ ਹੋਈ ਹੈ। ਬਟ ਇਨ the and ਮੈਂ ਤੁਹਾਨੂੰ ਇਹ ਦੋ ਚੀਜ਼ਾਂ ਬੜੀਆਂ ਕਲੀਅਰ ਤੇ ਕੈਟੇਗੋਰੀਕਲੀ ਕਹਿਣਾ ਚਾਹੂੰਗਾ ਕਿ ਇਹ ਇਨਸੀਡੈਂਟ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਸੀ। It is a sad incident, we regret it ਜਿਹੜਾ ਇਨਸੀਡੈਂਟ ਹੋਇਆ ਤੇ ਇੰਡੀਅਨ ਆਰਮੀ ਲਈ ਸਾਡੀ ਹਾਈਐਸਟ ਰਿਸਪੈਕਟ ਹੈ। We accord highest respect to the Indian Army. ਸਾਡੇ ਬੜੇ ਚੰਗੇ ਕੋਰਡੀਅਲ ਰਿਲੇਸ਼ਨ ਨੇ ਜਿਹੜੀ ਲੋਕਲ ਆਰਮੀ ਦਾ ਯੂਨਿਟ ਹੈ, ਐਂਡ ਵੀਲ ਇਨਸ਼ੋਰ ਕਿ ਇਹੋ ਹੀ ਲੋਕਲ ਯੂਨਿਟ ਨਾਲ ਸਾਡੇ ਇਸ ਤਰ੍ਹਾਂ ਹੀ ਰਿਲੇਸ਼ਨ ਰਹਿਣ ਜਿਵੇਂ ਪਹਿਲਾਂ ਨੇ। ਇਹੋ ਜਿਹਾ ਇਨਸੀਡੈਂਟ ਨਾ ਕਦੀ ਹੋਇਆ ਤੇ ਨਾ ਹੀ ਅੱਗੇ ਹੋਣ ਦਿੱਤਾ ਜਾਊਗਾ। We'll take strictest action possible against everyone.
Sir, ਜਿਹੜਾ ਇਹ ਇਨਸੀਡੈਂਟ ਹੋਇਆ ਉੱਥੇ ਢਾਬਿਆਂ ਦੇ ਉੱਪਰ ਹੋਇਆ ਹੈ, ਜਿੱਥੇ ਕਿ ਅ, ਰੋਜ਼ਾਨਾ ਰਾਤ ਨੂੰ ਸ਼ਰਾਬ ਪੀਤੀ ਜਾਂਦੀ ਹੈ, ਉਹਨਾਂ ਦੇ ਉੱਪਰ ਵੀ ਕੋਈ ਐਕਸ਼ਨ ਵਗੈਰਾ ਕੀਤੇ?
ਸਾਡੇ ਕੋਲ ਤਿੰਨ ਚਾਰ ਸਪੌਟਸ ਹੈਗੀਆਂ ਜਿਨ੍ਹਾਂ ਤੇ ਸਾਨੂੰ ਕੰਪਲੇਂਟ ਆਈ ਹੈ open drinking the, particularly after this incident. So ਉਹਨਾਂ ਚਾਰਾਂ ਜਗ੍ਹਾ ਤੇ ਅਸੀਂ ਐਕਟ ਕਰਾਂਗੇ। ਸਾਡੀ ਲੇਟ ਨਾਈਟ ਜਿਹੜੀ ਚੈਕਿੰਗ ਹੈ ਉਹ ਵੀ ਉਹਦੇ ਤੇ ਵਧਾਈ ਜਾਊਗੀ, ਸੋ that ਕਿ ਜਿਹੜੀ ਓਪਨ ਡਰਿੰਕਿੰਗ ਹੈ ਉਹਨੂੰ ਬੰਦ ਕੀਤੀ ਜਾ ਸਕੇ।
ਸਰ, ਗੱਡੀ ਦੇ ਉੱਪਰ ਸ਼ਰਾਬ ਪੀਣ ਦੀ ਗੱਲ ਆ ਰਹੀ ਹੈ ਕਿ ਉਹ ਸ਼ਰਾਬ ਪੀ ਰਹੇ ਸੀ, ਪੁਲਿਸ ਮੁਲਾਜ਼ਮ ਉੱਥੇ ਖਾਣਾ ਖਾਣ ਵਗੈਰਾ ਆਏ ਤੇ ਉਹਨਾਂ ਨੇ ਜਦੋਂ ਰੋਕਿਆ ਕਿ ਤੁਸੀਂ ਸੜਕ ਦੇ ਉੱਪਰ ਖੜੇ ਕਰਕੇ ਤੇ ਡਰਿੰਕ ਕਰ ਰਹੇ ਹੋ, ਫਿਰ ਉਹਨਾਂ ਨੇ ਪਹਿਲਾਂ ਪੁਲਿਸ ਮੁਲਾਜ਼ਮ ਤੇ ਥੱਪੜ ਮਾਰਿਆ ਤੇ ਉਸ ਤੋਂ ਬਾਅਦ ਗੱਲ ਵਧੀ ਹੈ, ਜਾਂ ਪੁਲਿਸ ਮੁਲਾਜ਼ਮ ਚੋਂ ਕਿਸੇ ਨੇ ਡਰਿੰਕ ਕੀਤੀ ਹੋਵੇ?
ਦੇਖੋ, ਜਿਵੇਂ ਤੁਸੀਂ ਸਵਾਲ ਪੁੱਛਿਆ, ਇਹਦੇ 'ਚ ਦੋ ਵਰਜ਼ਨਸ ਨੇ। ਇੱਕ ਵਰਜ਼ਨ ਹੈਗੀ ਹੈ ਜਿਹੜੀ ਕਿ ਪੁਲਿਸ ਪਾਰਟੀ ਵੱਲੋਂ ਦਿੱਤੀ ਜਾ ਰਹੀ ਹੈ, ਇੱਕ ਵਰਜ਼ਨ ਹੈ ਜਿਹੜੀ ਕਰਨਲ ਸਾਹਿਬ ਵੱਲੋਂ ਦਿੱਤੀ ਜਾ ਰਹੀ ਹੈ। ਸੋ ਸਾਡਾ ਕੰਮ ਇਹੀ ਹੈ ਕਿ ਦੋਵੇਂ ਵਰਜ਼ਨਸ ਨੂੰ ਔਨ ਰਿਕਾਰਡ ਲੈਂਦੇ ਹੋਏ ਐਗਜ਼ਾਮਿਨ ਕੀਤਾ ਜਾਵੇ, ਇਨਵੈਸਟੀਗੇਟ ਕੀਤਾ ਜਾਵੇ। ਇਸੇ ਕਰਕੇ ਜਿਹੜੀ ਸੀਸੀਟੀਵੀ ਫੁਟੇਜ ਹੈ ਤੇ ਇੰਡੀਪੈਂਡੈਂਟ ਵਿਟਨੈਸ ਹੈ, ਉਹਨਾਂ ਨੂੰ ਜੁਆਇਨ ਕਰਾ ਕੇ ਅਸੀਂ ਥਰੋ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਹਦਾ ਵੀ ਕਸੂਰ ਹੋਊ ਉਹਦੇ ਖਿਲਾਫ ਸਟ੍ਰਿਕਟੈਸਟ ਐਕਸ਼ਨ ਪੋਸੀਬਲ ਲਿਆ ਜਾਊ।
ਸਰ, ਕੋਈ ਪੋਲੀਟੀਕਲ ਵੀ ਵੇਖਿਆ ਜਾ ਰਿਹਾ ਇਸ ਵਿੱਚ, ਕੋਈ ਪੋਲੀਟੀਕਲ ਲੀਡਰ ਵੀ ਬੋਲ ਰਹੇ ਨੇ ਕਿ
ਕਿਹੜੀ ਧਾਰਾ ਕਿਹੜੀ ਲਗਾਈ?
ਨਹੀਂ, ਦੇਖੋ, ਸਾਡਾ ਕੰਮ ਇਨਵੈਸਟੀਗੇਟ ਕਰਨਾ ਹੈ। ਇੱਕ ਇਨਸੀਡੈਂਟ ਹੋਇਆ, ਉਹਦੇ ਤੇ ਐਫ ਆਈ ਆਰ ਹੋਈ ਹੈ ਇਨਟੂ ਦਾ ਇਨਸੀਡੈਂਟ। ਸੋ ਉਸ ਇਨਸੀਡੈਂਟ the F I R the investigation ਕਰਾਂਗੇ on basis of merit, facts